ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਾ ਦੁਨੀਆ ਤੇ ਆਉਂਦਾ ਹੈ ਅਤੇ ਮੇਰੀ ਮੇਰੀ ਕਰਕੇ ਚਲਿਆ ਜਾਂਦਾ ਹੈ। ਇੱਥੇ ਪਤਾ ਨਹੀਂ ਕਿੰਨੇ ਕੁ ਦੁਨੀਆ ਦੇ ਉੱਤੇ ਵੱਡੇ ਵੱਡੇ ਰਾਜੇ ਮਹਾਰਾਜੇ, ਯੋਧੇ ਸੂਰਮੇ ਆ ਕੇ ਚਲੇ ਗਏ ਨੇ। ਬੰਦਿਆ, ਤੂੰ ਕਾਹਦਾ ਮਾਣ ਕਰਦਾ ਹੈ? ਇੱਕ ਦਿਨ ਤੈਂ ਵੀ ਇਸ ਦੁਨੀਆ ਤੋਂ ਚਲਿਆ ਜਾਣਾ ਹੈ। ਐਵੇਂ ਦੁਨੀਆ ਤੇ ਮੇਰੀ ਮੇਰੀ ਕਰਦਾ ਫਿਰਦਾ ਹੈ। ਇਸ ਬੰਦੇ ਦੇ ਜੀਵਨ ਬਾਰੇ ਇਹ ਕਵਿਤਾ ਲਿਖੀ ਆ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਸਮਲੇ ਵਾਲਿਆਂ ਨੇ, ਜਿਸ ਨੂੰ ਪੇਸ਼ ਕਰ ਰਹੇ ਨੇ ਭਾਈ ਸਾਹਿਬ ਭਾਈ sukhdev singh gobindpura, ਦਾਸ ਮਹਿੰਦਰ ਸਿੰਘ ਦਰਗਾਹਪੁਰ। ਇਉਂ ਸੁਣਨ ਦੀ ਕਿਰਪਾਲਤਾ ਕਰੋ ਜੀ।
ਹੋ ਜਿਹਦੇ ਹੱਥ ਵਿੱਚ ਡੋਰੀ ਤੇਰੇ ਸਾਹਾਂ ਦੀ, ਤੂੰ ਡਰਦਾ ਕਿਉਂ ਨਹੀਂ ਉਹਦੀਆਂ ਬੇਪਰਵਾਹੀਆਂ ਤੋਂ?
ਉਹ ਜਿਹਦੇ ਹੱਥ ਵਿੱਚ ਡੋਰੀ ਤੇਰੇ ਸਾਹਾਂ ਦੀ, ਤੂੰ ਡਰਦਾ ਕਿਉਂ ਨਹੀਂ ਉਹਦੀਆਂ ਬੇਪਰਵਾਹੀਆਂ ਤੋਂ?
ਉਹ ਖਾਲੀ ਆਇਆ ਇੱਕ ਦਿਨ ਖਾਲੀ ਤੁਰ ਜੇਗਾ, ਤੂੰ ਤੋਬਾ ਕਿਉਂ ਨਹੀਂ ਕਰਦਾ ਯਾਰ ਬੁਰਾਈਆਂ ਤੋਂ?
ਉਹ ਖਾਲੀ ਆਇਆ ਇੱਕ ਦਿਨ ਖਾਲੀ ਤੁਰ ਜੇਗਾ, ਤੂੰ ਤੋਬਾ ਕਿਉਂ ਨਹੀਂ ਕਰਦਾ ਯਾਰ ਬੁਰਾਈਆਂ ਤੋਂ?
ਉਹ ਕਿਤੇ ਬੁਲਬੁਲਾਂ ਗੀਤ ਖੁਸ਼ੀ ਦੇ ਗਾਉਂਦੀਆਂ ਨੇ, ਕਿਤੇ ਸੁਨਾਮੀ ਲਹਿਰਾਂ ਕਹਿਰ ਮਚਾਉਂਦੀਆਂ ਨੇ।
ਉਹ ਕਿਤੇ ਬੁਲਬੁਲਾਂ ਗੀਤ ਖੁਸ਼ੀ ਦੇ ਗਾਉਂਦੀਆਂ ਨੇ, ਕਿਤੇ ਸੁਨਾਮੀ ਲਹਿਰਾਂ ਕਹਿਰ ਮਚਾਉਂਦੀਆਂ ਨੇ।
ਉਹ ਕਰਦਾ ਮਾਣ ਜਪਾਨ ਬਥੇਰਾ ਅਕਲਾਂ ਤੇ, ਪਰ ਬਚ ਨਹੀਂ ਸਕਿਆ ਉਹ ਵੀ ਅੱਜ ਤਬਾਹੀਆਂ ਤੋਂ।
ਉਹ ਜਿਹਦੇ ਹੱਥ ਵਿੱਚ ਡੋਰੀ ਤੇਰੇ ਸ਼ਾਹ ਦੀ, ਤੂੰ ਡਰਦਾ ਕਿਉਂ ਨਹੀਂ ਉਹਦੀਆਂ ਬੇਪਰਵਾਹੀਆਂ ਤੋਂ?
ਇਹ ਮੁਲਕ ਬਗਾਨਾ ਦੇਖੀ ਧੋਖਾ ਖਾ ਲਈਂ ਨਾ, ਤੂੰ ਵਿਆਜ ਭਾਲਦਾ ਸੱਜਣਾ ਮੂਲ ਗਵਾ ਲਈਂ ਨਾ।
ਇਹ ਮੁਲਕ ਬੇਗਾਨਾ ਦੇਖੀ ਧੋਖਾ ਖਾ ਲਈਂ ਨਾ, ਤੂੰ ਵਿਆਜ ਭਾਲਦਾ ਸੱਜਣਾ ਮੂਲ ਗਵਾ ਲਈਂ ਨਾ।
ਜਦ ਪਾਪਾਂ ਦੇ ਨਾਲ ਜੀਵਨ ਮੈਲਾ ਹੋ ਜੂਗਾ, ਫਿਰ ਸਾਫ਼ ਨਹੀਂ ਹੋਣਾ ਗੰਗਾ ਚੁੱਭੀਆਂ ਲਾਈਆਂ ਤੋਂ।
ਉਹ ਖਾਲੀ ਆਇਆ ਇੱਕ ਦਿਨ ਖਾਲੀ ਤੁਰ ਜੇਗਾ, ਤੂੰ ਤੋਬਾ ਕਿਉਂ ਨਹੀਂ ਕਰਦਾ ਯਾਰ ਬੁਰਾਈਆਂ ਤੋਂ?
ਉਹ ਜੇ ਸਿਮਰਨ ਦੀ ਝੋਲੀ ਭਰ ਕੇ ਲੈ ਜਾਏਗਾ, ਫਿਰ ਸੱਚਖੰਡ ਵਿੱਚ ਜਾ ਕੇ ਬੰਦਿਆ ਬਹਿ ਜਾਏਗਾ।
ਉਹ ਜੇ ਸਿਮਰਨ ਦੀ ਝੋਲੀ ਭਰ ਕੇ ਲੈ ਜਾਏਗਾ, ਫਿਰ ਸੱਚਖੰਡ ਵਿੱਚ ਜਾ ਕੇ ਬੰਦਿਆ ਬਹਿ ਜਾਏਗਾ।
ਫਿਰ ਧਰਮਰਾਜ ਵੀ ਕਰ ਦੂ ਬੰਦ ਕਿਤਾਬਾਂ ਨੂੰ, ਜਦ ਮਹਿਕ ਸੱਚ ਦੀ ਆਉਣੀ ਨੇਕ ਕਮਾਈਆਂ ਤੋਂ।
ਉਹ ਜਿਹਦੇ ਹੱਥ ਵਿੱਚ ਡੋਰੀ ਤੇਰੇ ਸ਼ਾਹ ਦੀ, ਤੂੰ ਡਰਦਾ ਕਿਉਂ ਨਹੀਂ ਉਹਦੀਆਂ ਬੇਪਰਵਾਹੀਆਂ ਤੋਂ?
ਹੋ ਜਦ ਸੁਰਗਾਂ ਚੋਂ ਲੰਘਣਾ ਬਈ ਮਨਸੂਰਾਂ ਨੇ, ਕਰ ਫੁੱਲਾਂ ਦੀ ਵਰਖਾ ਦੇਣੀ ਹੂਰਾਂ ਨੇ।
ਉਹ ਜਦ ਸੁਰਗਾਂ ਚੋਂ ਲੰਘਣਾ ਬਈ ਮਨਸੂਰਾਂ ਨੇ, ਕਰ ਫੁੱਲਾਂ ਦੀ ਵਰਖਾ ਦੇਣੀ ਹੂਰਾਂ ਨੇ।
ਓਏ ਉਮੜ ਪੈਣਗੇ ਫੇਰ, ਉਮੜ ਪੈਣਗੇ ਕੁੱਲ ਦੇਵਤੇ ਦਰਸ਼ਨ ਨੂੰ, ਹੱਥ ਜੋੜ ਕੇ ਮੁਕਤੀ ਮੰਗਣੀ ਜਾਂਦੇ ਰਾਈਆਂ ਤੋਂ।
ਉਹ ਖਾਲੀ ਆਇਆ ਇੱਕ ਦਿਨ ਖਾਲੀ ਤੁਰ ਜੇਗਾ, ਤੂੰ ਤੋਬਾ ਕਿਉਂ ਨਹੀਂ ਕਰਦਾ ਯਾਰ ਬੁਰਾਈਆਂ ਤੋਂ?
ਉਪਦੇਸ਼ ਕਿਸੇ ਨੂੰ ਦੇਣਾ ਮਿੰਦਰਾ ਸੌਖਾ ਏ, ਪਰ ਅਮਲ ਉਸ ਤੇ ਕਰਨਾ ਸੁਖਿਆ ਔਖਾ ਏ।
ਉਪਦੇਸ਼ ਕਿਸੇ ਨੂੰ ਦੇਣਾ ਮਿੰਦਰਾ ਸੌਖਾ ਏ, ਪਰ ਅਮਲ ਉਸ ਤੇ ਕਰਨਾ ਸੁਖਿਆ ਔਖਾ ਏ।
ਜੇ ਕਰੀ ਡਰਾਮੇ ਬਾਜੀ ਸ਼ਮਲੇ ਵਾਲਿਆ ਤਾਂ ਫਿਰ ਮੋਹ ਭੰਗ ਹੋ ਜੂ ਤੇਰੀਆਂ ਬੇਪਰਵਾਹੀਆਂ ਤੋਂ।
ਉਹ ਜਿਹਦੇ ਹੱਥ ਵਿੱਚ ਡੋਰੀ ਤੇਰੇ ਸ਼ਾਹਾਂ ਦੀ, ਤੂੰ ਕਿਉਂ ਨਹੀਂ ਡਰਦਾ ਉਹਦੀਆਂ ਬੇਪਰਵਾਹੀਆਂ ਤੋਂ?
ਉਹ ਖਾਲੀ ਆਇਆ ਇੱਕ ਦਿਨ ਖਾਲੀ ਤੁਰ ਜੇਗਾ, ਤੂੰ ਡਰਦਾ ਕਿਉਂ ਨਹੀਂ ਜੋਦੀਆਂ ਬੇਪਰਵਾਹੀਆਂ ਤੋਂ?
ਉਹ ਜਿਹਦੇ ਹੱਥ ਵਿੱਚ ਡੋਰੀ ਤੇਰੇ ਸ਼ਾਹਾਂ ਦੀ, ਤੂੰ ਡਰਦਾ ਕਿਉਂ ਨਹੀਂ ਉਹਦੀਆਂ ਬੇਪਰਵਾਹੀਆਂ ਤੋਂ?
ਉਹ ਖਾਲੀ ਆਇਆ ਇੱਕ ਦਿਨ ਖਾਲੀ ਤੁਰ ਜੇਗਾ, ਤੂੰ ਤੋਬਾ ਕਿਉਂ ਨਹੀਂ ਕਰਦਾ ਯਾਰ ਬੁਰਾਈਆਂ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।